ਅੰਤਰਰਾਸ਼ਟਰੀ ਲੜਾਕ ਸਰਦਾਰ ਫੌਜਾ ਸਿੰਘ ਦਾ ਪਿੱਛੇ ਜਿਹੇ ਕੋਈ ਐਕਸੀਡੈਂਟ ਕਰਕੇ ਚਲੇ ਗਿਆ ਤਾਂ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦਾ ਕਾਤਲ ਫੜ ਲਿਆ ਕੁਝ ਦਿਨਾਂ 'ਚ, ਚੰਗੀ ਗੱਲ ਆ, ਫੜ ਲੈਣਾ ਚਾਹੀਦਾ। ਤੇ ਉਹਦੇ ਉੱਤੇ ਬਣਦਾ ਕੇਸ ਪਾ ਕੇ ਅੰਦਰ ਵੀ ਸੁੱਟ ਦਿੱਤਾ। ਪਰ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚਦੇ ਆ, ਜਿਹੜਾ ਸਭ ਤੋਂ ਸਰਗਰਮ ਮੁੱਦਾ ਆ, ਉਹਨਾਂ ਦੀਆਂ ਪੁਲਿਸ ਚਾਰਜ ਸ਼ੀਟਾਂ ਤੱਕ ਪੇਸ਼ ਕਰਨੀਆਂ ਭੁੱਲ ਜਾਂਦੀ ਆ। ਥਾਰ ਵਾਲੀ ਬੀਬੀ, ਐਡਾ ਹਾਈਲਾਈਟਡ ਮੁੱਦਾ ਤੇ ਪੁਲਿਸ ਮੇਨ ਚੀਜ਼ ਹੀ ਭੁੱਲ ਗਈ, ਚਾਰਜ ਸ਼ੀਟ ਦਾਇਰ ਕਰਨਾ ਹੀ। ਗੱਲ ਤਾਂ ਸੋਚਣ ਵਾਲੀ ਹੈ। ਗੱਲ ਇਹ ਨਹੀਂ ਕਿ ਥਾਰ ਵਾਲੀ ਬੀਬੀ ਕੋਲੋਂ ਨਸ਼ਾ ਫੜਿਆ ਗਿਆ ਜਾਂ ਉਹਨੂੰ ਜ਼ਮਾਨਤ ਮਿਲ ਗਈ। ਗੱਲ ਇਹ ਆ ਵੀ ਥਾਰ ਵਾਲੀ ਬੀਬੀ ਦੇ ਕੋਲ ਰਾਜ ਬੜੇ ਵੱਡੇ ਵੱਡੇ ਮਗਰਮੱਛਾਂ ਦੇ ਸੀ, ਇਸ ਕਰਕੇ ਉਹ ਅੱਜ ਵੀ ਆਜ਼ਾਦ ਘੁੰਮਦੀ ਆ। ਇਹ ਸਾਰਾ ਸਿਸਟਮ ਸਾਰੀ ਰਲੀ ਰਲੀ ਚੁਗਦੇ ਆ ਸਭ। ਇਸੇ ਲਈ ਤਾਂ ਨਸ਼ਾ ਰੋਕਣ ਵਾਲਾ ਭਾਊ ਅੰਮ੍ਰਿਤਪਾਲ ਜੇਲ੍ਹ ਸੁੱਟਿਆ।